ਨੀ ਕਿੱਥੋਂ ਨੀ ਨਿਕਲੋ ਬਾਹਰ, ਕਰ ਗਿਆ ਨਾ ਮੇਰੇ ਨਾਲ ਧੋਖਾ।
ਵੂ ਜੱਸੀ ਤੂੰ ਨੀ ਹੌਲੀ ਤਾਂ ਬੋਲ ਪੈ, ਸਾਹ ਹੀ ਕਰਤਾ ਤੀ।
ਹੌਲੀ ਹੌਲੀ ਨਹੀਂ ਮੈਂ ਬੋਲਦੀ ਹੈਗੀ, ਮੇਰੇ ਸਿੱਧੇ ਹੋ ਕੇ ਪੈਸੇ ਦੇ ਦਿਓ, ਮੇਰਾ ਤਾਂ ਬਲੱਡ ਵਧਿਆ ਪਿਆ ਭਾਈ ਹੁਣ।
ਬਲੱਡ ਦੀਆਂ ਗੋਲੀਆਂ ਦਾ ਡੱਬਾ ਭਰਿਆ ਪਿਆ, ਤੂੰ ਦੱਸ ਕਿੰਨੀਆਂ ਲੈਣੀਆਂ ਨੇ?
ਗੋਲੀਆਂ ਗੋਲੀਆਂ ਨਹੀਂ ਮੈਂ ਲੈਂਦੀ ਹੈਗੀ, ਮੈਂ ਤਾਂ ਸਿੱਧੇ ਹੋ ਕੇ ਪੈਸੇ ਦੇ ਦਿਓ, ਫੇਰ ਠੀਕ ਹੋਊਗਾ ਮੇਰਾ ਤਾਂ ਬਲੱਡ।
ਨੀ ਕਿਹੜੇ ਪੈਸੇ ਦੇ ਦਾਂ ਤੈਨੂੰ, ਤੂੰ ਸਿਰੋਂ ਸਿਰ ਚੜੀ ਜਾਨੀ ਐ।
ਕਿਹੜੇ ਪੈਸੇ ਦੇ ਦਾਂ?
ਨੀ ਕੀ ਹੋ ਗਿਆ?
ਹਾਈ ਨਹੀਂ ਤੂੰ ਤਾਂ ਮੁੱਕਰ ਗਿਆ ਨਹੀਂ ਦਿਨ ਦਿਹਾੜੇ।
ਕੀ ਮੁੱਕਰ ਗਏ ਨੀ ਆਪਾਂ ਇਹਦਾ?
ਮੇਰੀ ਗੱਲ ਸੁਣ ਲੈ, ਨੀ ਮੁੱਕਰਦੀ ਹੋਵੇਂਗੀ ਤੂੰ, ਪੱਥਰ ਤੇ ਲੀਕ ਜ਼ਬਾਨ ਐ ਸਾਡੀ, ਜ਼ਬਾਨ ਕਰਕੇ ਅਸੀਂ ਮੁੱਕਰਦੀਆਂ ਨਹੀਂ। ਚੜੀ ਚੜਾਈ ਆਈ ਐ, ਲੈ ਦੇਣਾ ਤੇਰਾ ਕੁਛ
ਲੈ ਦੇਣਾ ਕਿਉਂ ਨਹੀਂ ਆ? ਦੇਣੇ ਨਹੀਂ ਪੈਸੇ? ਪੈਸੇ ਫੜਾ ਪੈਸੇ।
ਨੀ।
ਨਾ ਮੇਰੀ ਗੱਲ ਸੁਣ, ਐ ਰੋਬ ਜਾ ਮਾਰ ਕੇ ਪੈਸੇ ਕਢਾ ਲੇਂਗੀ ਸਾਡੇ ਤੋਂ? ਕਿਤੇ ਜਦ ਭਾਈ ਤੈਨੂੰ ਆ ਕੇ ਮਿੰਨਤਾਂ ਕਰਨੀਆਂ ਚਾਹੀਦੀਆਂ ਨੇ ਵੀ ਭਾਈ ਹਾੜੇ ਹਾੜੇ ਮੇਰੇ ਪੈਸੇ ਦੇ ਦੋ। ਆ ਸਿਰ ਚੜ ਗਈ ਤੂੰ ਹੁਣ ਸਰ ਸਾਡੇ।
ਨਾ ਮੇਰੀ ਗੱਲ ਸੁਣ ਇੱਧਰ ਇੱਕ ਮਿੰਟ, ਨਹੀਂ ਤੂੰ ਮੇਰੀ ਗੱਲ ਸੁਣ, ਅਸੀਂ ਤੈਨੂੰ ਢਾਵੇਂ ਕਿੱਥੋਂ ਹਾਜ਼ਰ ਕਰ ਦਈਏ?
ਦੇਖ ਨੀ ਦੇਖ ਕਿੱਡੀ ਉਹ ਕਰ
ਹਾਂ,
ਜੇ ਸਾਡੇ ਕੋਲੇ ਪੈਸੇ ਹੋਣਗੇ ਤੈਨੂੰ ਤਾਂ ਹੀ ਦੇਵਾਂਗੇ।
ਨਹੀਂ ਸਾਡੇ ਕੋਲ ਤਾਂ ਜ਼ਹਿਰ ਖਾਣ ਨੂੰ ਪੈਸੇ ਨਹੀਂ, ਤੂੰ ਸਾਥੋਂ ਆ ਕੇ ਡਾਲਰ ਮੰਗਦੀ ਏ।
ਹਾਂ
ਨੀ ਜਿਆਦੇ ਭੋਲੀਆਂ ਨਾ ਬਣੋ, ਭੂਆ ਦੱਸ ਕੇ ਗਈ ਹੈ ਮੈਨੂੰ, ਕਹਿੰਦੀ ਦੇ
ਕੀ ਦੱਸ ਕੇ
ਤੂੰ ਬਹਿ ਜਾ ਨੀ, ਬਹਿ ਜਾ
ਤੇ ਪੈਸੇ।
ਗਈ ਏ ਭੂਆ ਤੈਨੂੰ? ਨਹੀਂ ਬੈਠ, ਤੂੰ ਬੈਠ ਕੇ ਗੱਲ ਕਰ ਸਾਡੇ।
ਪ੍ਰੀਤ, ਨੀ ਇਹਦੇ ਨਾਲ ਜਵਾ ਨਾ ਮਾਰ, ਤੂੰ ਬਹਿ ਜਾ।
ਮੈਂ ਬਹਿੰਦੀ ਨਹੀਂ, ਮੈਂ ਤਾਂ ਪਹਿਲੇ ਪੈਸੇ ਦੇ ਦੋ।
ਤੂੰ ਬੈਠ, ਬੈਠ ਕੇ ਗੱਲ ਕਰ। ਕੀ ਦੱਸ ਕੇ ਗਈ ਏ ਭੂਆ, ਪਹਿਲਾਂ ਇਹ ਦੱਸ ਮੈਨੂੰ ਹੁਣ।
ਭੂਆ ਦੱਸ ਕੇ ਗਈ ਹੈ ਮੈਨੂੰ, ਕਹਿੰਦੀ ਪੈਸੇ ਦੇ ਤੇ ਤਾਂ ਆਈ ਆਂ ਮੈਂ।
ਓਹੋ ਅੱਛਾ, ਨਹੀਂ ਗੱਲ ਸੁਣ, ਕੋਈ
2 ਦਿਨਾਂ ਦਾ ਕਿਹਾ ਸੀ ਨਾ ਸਾਨੂੰ, 2 ਦਿਨਾਂ ਦਾ।
ਨੀ ਪੈਸੇ ਸਾਡੇ ਲਵੀ ਨਹੀਂ ਹੈਗੇ, ਬਾਪੂ ਕੋਲ ਨੇ।
ਗੱਲ ਕਰ ਲੈ ਤੂੰ। ਹਾਂ, ਬਾਪੂ ਕੋਲੇ ਕਿੱਥੇ ਨੇ?
ਹਾਂ
ਉਹ ਤਾਂ
ਮੈਨੂੰ ਬੁੱਧੂ ਨਾ ਬਣਾਓ ਤੁਸੀਂ ਦੋਨੇ ਜਾਣੀਆਂ।
ਨਹੀਂ, ਉਹ ਤਾਂ ਭੂਆ ਨੂੰ ਝੂਠ ਮਾਰਿਆ। ਗੱਲ ਵੀ ਕੋਈ ਸੁਣ ਲਿਆ ਕਰ ਪਹਿਲਾਂ। ਐ ਆਈ ਹੈ ਕਿ ਜਿਵੇਂ ਦੇਖ ਖਾਣ ਵਾਲੀ ਕੁੱਤੀ ਹੁੰਦੀ ਹੈ। ਨਹੀਂ ਉਹ ਤਾਂ ਭੂਆ ਨੂੰ ਝੂਠ ਮਾਰਿਆ ਹੈ। ਤੈਨੂੰ ਪਤਾ ਤਾਂ ਹੈਗਾ ਭੂਆ ਹੱਲ ਦੀ ਕਿੱਥੇ ਹੈਗੀ। ਉਹ ਤਾਂ ਜਾਂਦੀ ਨਹੀਂ ਸੀ, ਤਾਂ ਕਰਕੇ ਉਹਨੂੰ ਇੱਕ ਇੱਕ ਹੌਸਲਾ ਜਿਹਾ ਦਿੱਤਾ ਹੈ ਵੀ ਭੂਆ ਪੈਸੇ ਤਾਂ ਮਿਲ ਗਏ ਸਾਨੂੰ, ਤਾਂ ਗਈ ਹੈ ਕਿਤੇ ਉਰੋਂ।
ਵੂ ਅੱਛਾ ਆਹ ਸਕੀਮ ਐ ਕਹਿਣਾ ਤੀ ਇਹਨੂੰ, ਤੂੰ ਮੈਨੂੰ ਸਮਝਾ ਤਾਂ ਦਿਆ ਕਰ।
ਹੋਰ
ਅੱਛਾ ਹਲੇ ਵੀ ਸਕੀਮਾਂ ਬਣਾਉਣੀ ਹੋ?
ਨਹੀਂ ਤੈਨੂੰ ਨਹੀਂ ਕਹਿੰਦੇ, ਇਹ ਭੂਆ ਕੋਲੇ ਮੈਂ ਸਕੀਮ ਲਾਈ ਤੀ, ਇਹ ਤਾਂ ਹੈ ਨਹੀਂ ਸੀ ਉਰੇ ਘਰੇ।
ਨੀ ਇਹਨੂੰ ਆਪਣੇ ਉਤਲੇ ਲੈਵਲ ਦੀ ਗੱਲਬਾਤ ਦਾ ਕੀ ਪਤਾ ਹੈ,
ਅੱਛਾ ਮੈਂ ਨਹੀਂ ਤੁਹਾਡੇ ਲੈਵਲ ਲੂਵਲ ਤੋਂ ਕੁਛ ਲੈਣਾ, ਮੈਨੂੰ ਤਾਂ ਮੇਰੇ ਸਿੱਧੇ ਜਿਹੇ ਪੈਸੇ ਚਾਹੀਦੇ ਨੇ।
ਅਸੀਂ ਤਾਂ ਦਿੰਦੀਆਂ ਨਹੀਂ।
ਅੱਛਾ ਦਿੰਦੀਆਂ ਨਹੀਂ, ਦਿੰਦੀਆਂ ਤੁਸੀਂ ਕਿਵੇਂ ਨਹੀਂ?
ਇਹ ਦੇਵਾਂਗੇ ਦੇਵਾਂਗੇ ਭੈਣੇ, ਬਹਿ ਜਾ ਬਹਿ ਜਾ।
ਬਾਪ
ਐ ਕਹਿੰਦੇ ਆ ਵੀ ਆ ਜਾਣ ਦੇ ਫੇਰ ਦੇਵਾਂਗੇ। ਇੱਕ ਤਾਂ ਪਤਾ ਨਹੀਂ ਕੀ ਸਵੇਰੇ ਸਵੇਰੇ ਭਰਿੰਡਾ ਖਾਨੀ ਐ ਤੂੰ।
ਮੈਨੂੰ ਨਹੀਂ ਭੈਣੇ ਤੁਹਾਡੇ ਪੈਸਿਆਂ ਦਾ ਪਤਾ ਕਦੋਂ ਆਉਣਗੇ ਆਉਣਗੇ। ਮੈਂ ਤਾਂ ਬਾਪੂ ਨੂੰ ਦੱਸੂ, ਨਾਲੇ ਦੱਸੂ ਇਸ਼ੂ ਨੂੰ, ਨਾਲੇ ਭੂਆ ਨੂੰ ਵੀ ਦੱਸੂ ਹੁਣ ਤਾਂ।
ਮੇਰੀ ਗੱਲ ਸੁਣਨੀ, ਅਸੀਂ ਦੋਵਾਂ ਤੋਂ ਕੱਲੀ ਐ, ਇੱਥੋਂ ਬਚ ਕੇ ਨਹੀਂ ਜਾਂਦੀ।
ਹਾਂ
ਕੋਈ ਨਾ ਦੇਖ ਲਾਂਗੇ, ਬੁਲਾਉਣੀ ਆ ਮੈਂ ਇਸ਼ੂ ਨੂੰ, ਹੈਗਾ ਘਰੇ।
ਨਾਲੇ ਮੇਰੀ ਗੱਲ ਸੁਣ, ਚੱਲ ਠੀਕ ਹੈ ਦੱਸ ਲਈ ਤੂੰ, ਫਿਰ ਐ ਪੈਸੇ ਲੈ ਲੇਂਗੀ? ਅਸੀਂ ਤਾਂ ਤੇਰਾ ਫਿਰ ਵੀ ਭਲਾ ਕਰਦੇ ਫਿਰਦੇ, ਤੂੰ ਸਿਰੇ ਸਿਰ ਚੜੀ ਜਾਂਦੀ ਐ ਸਾਡੇ।
ਤੁਸੀਂ ਨਹੀਂ ਦਿੰਦੀਆਂ ਪੈਸੇ, ਤੁਸੀਂ ਨਹੀਂ ਦਿੰਦੀਆਂ।
ਜੇ ਇਹ ਗੱਲ ਹੈ ਨਾ, ਹੁਣ ਪੈਸੇ ਕਢਾਏ ਲਈ। ਮੇਰੀ ਗੱਲ ਸੁਣ ਲੈ, ਜਿੱਥੇ ਜ਼ੋਰ ਲੱਗਦਾ ਨਾ ਤੇਰੇ ਤੋਂ ਲਾ ਲਈ, ਹੁਣ ਅਸੀਂ ਪੈਸੇ ਦਿੰਦੀਆਂ ਵੀ ਨਹੀਂ ਤੈਨੂੰ।
ਨਹੀਂ ਮੈਂ ਕਢਾ ਕੇ ਦਿਖਾਉਂ ਇੱਥੋਂ ਪੈਸੇ, ਤੂੰ ਤਾਂ ਭੱਜ ਕੇ ਫੜਾਏਂਗੀ ਮੈਨੂੰ ਪੈਸੇ।
ਭੱਜ ਕੇ ਲੈ ਲਈ ਤੂੰ।
ਨੀ ਜਿੱਦੇ ਤਾਂ ਪੈਸੇ ਕਢਾ ਲਏ ਉਦੇ ਗੱਲ ਕਰੀ। ਜਾ ਜਾ ਕੇ ਕੰਮ ਕਰ ਲੈ, ਭਾਂਡੇ ਮਾਂਜਣ ਵਾਲਾ ਢੇਰ ਲੱਗਿਆ ਪਿਆ।
ਮੈਂ ਨਹੀਂ ਕਰਦੀ ਕੰਮ, ਉਰੇ ਬੈਠੀ ਹਾਂ ਜਦੋਂ ਤੱਕ ਮੇਰੇ ਪੈਸੇ ਨਹੀਂ ਆਉਂਦੇ।
ਬਹਿ ਜਾ ਫਿਰ, ਸਾਡੇ ਵਾਲੇ ਗੁਲਗੁਲੇ ਖਾ ਲਈ ਉਰੇ ਬਹਿ ਕੇ ਤੂੰ।
ਨਹੀਂ ਬੈਠੀ ਰਹਿ। ਹਾਂ, ਨਾਲੇ ਤੇਰੇ ਵਰਗੇ ਥੋੜੀਆਂ ਅਸੀਂ ਘਰੇ ਆਇਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਾਂਗੇ। ਸਾਡੇ ਵਾਸਤੇ ਤਾਂ ਮਹਿਮਾਨ ਰੱਬ ਦਾ ਰੂਪ ਨੇ, ਰੱਬ ਦਾ ਰੂਪ।
ਨਹੀਂ, ਮਾੜੀ ਮੋਟੀ ਨੂੰ ਸ਼ਰਮ ਆਉਣੀ ਚਾਹੀਦੀ ਆ। ਹੁਣ ਮੇਰੀ ਗੱਲ ਸੁਣ, ਤੂੰ ਹੀ ਕਰਦੀ ਦੀ ਤੇ ਤਰਸ ਕਰ ਲੈ ਹੋਰ। ਆਖੇ ਗਰੀਬਣੀ ਐ, ਤੀਜਾ ਹਿੱਸਾ ਦੇ ਦਾਂਗੇ। ਇਹਦੇ ਕਿੱਥੇ ਪੈਸੇ ਹਜਮ ਹੁੰਦੇ ਨੇ?
ਨਾ ਫਿਰ ਤੁਹਾਡੀ ਕੀ ਸਲਾਹ ਹੈ, ਹੁਣ ਦਿੰਦੀਆਂ ਨੀ ਪੈਸੇ?
ਨਾ।
ਜਦੋਂ ਤੈਨੂੰ ਸਾਡੇ ਤੇ ਯਕੀਨ ਹੀ ਨਹੀਂ, ਅਸੀਂ ਪੈਸੇ ਹੁਣ ਤਾਂ ਜੇ ਆ ਵੀ ਗਏ ਨਾ ਤਾਂ ਵੀ ਨਹੀਂ ਦਿੰਦੀਆਂ। ਤੂੰ ਬਾਪੂ ਨੂੰ ਦੱਸਣਾ ਬਾਪੂ ਨੂੰ ਦੱਸੀ, ਜੇ ਇਸ਼ੂ ਨੂੰ ਦੱਸਣਾ ਇਸ਼ੂ ਨੂੰ ਦੱਸੀ।
ਤੈਨੂੰ ਪੰਜਾਬੀ ਚ ਨਹੀਂ, ਤੈਨੂੰ ਪੰਜਾਬੀ ਚ ਸਮਝਾਉਣੇ ਆ ਤੈਨੂੰ, ਪੈਸੇ ਸਾਡੇ ਲਵੇ ਆਏ ਨਹੀਂ ਹਲੇ,
ਦੱਸੂਗੀ ਮੈਂ ਵੀ ਦਿਮਾਗ ਲਿਆ ਸੀ ਤੂੰ ਭੂਆ ਤੋਂ।
ਹਾਂ,
ਜਿੱਦੇ ਆ ਕੇ ਉੱਦੇ ਲੈ ਲਈ। ਪੰਜਾਬੀ ਚ ਸਮਝਾਤਾ ਹੁਣ।
ਜੇ ਸਾਡੇ ਕੋਲੇ ਪੈਸੇ ਆਏ ਹੁੰਦੇ ਸੀ ਉਰੇ ਬੈਠੇ ਹੁੰਦੀਆਂ, ਪੰਜ ਪੰਜ ਸੂਟ ਨਾ ਲਿਆਉਂਦੇ ਪਹਿਲਾਂ ਖਰੀਦ ਕੇ।
ਨਹੀਂ ਸੱਚੀ ਨਹੀਂ ਮਿਲੇ ਅੜੀ ਪੈਸੇ। ਉਹ ਮੈਨੂੰ ਤਾਂ ਭੂਆ ਕਹਿ ਗਈ ਸੀ, ਤਾਂ ਕਰਕੇ ਮੇਰਾ ਪਾਰਾ ਜਿਹਾ ਬਾਹਲਾ ਹਾਈ ਹੋ ਗਿਆ ਸੀ।
ਐ ਤਾਂ ਤੇਰਾ ਪਾਰਾ ਨਾ ਤੀਜੇ ਦਿਨ ਹਾਈ ਹੋਇਆ ਰਹਿੰਦਾ ਹੈ। ਤੇਰੇ ਪਾਰੇ ਤਾਂ ਅਸੀਂ ਠੇਕਾ ਨਹੀਂ ਲਿਆ।
ਨਾ ਜੇ ਤੇਰਾ ਪਾਰਾ ਵੱਧਦਾ ਸਾਡੇ ਤੇ ਲਾਹੇਂਗੀ ਆ ਕੇ ਗੁੱਸੇ ਤੂੰ।
ਆਹੋ, ਮਾਰਦੀ ਏ ਗੱਲਾਂ। ਨਾ ਮੇਰੀ ਗੱਲ ਸੁਣ, ਕੱਲ ਨੂੰ ਤੂੰ ਕੁਛ ਹੋਰ ਕਹੇਂਗੀ ਆ ਕੇ। ਨਾਲੇ ਅਸੀਂ ਨਾ ਬਾਈ ਠਗਣੀਆਂ ਨਹੀਂ ਹੈਗੀਆਂ ਠਗਣੀਆਂ ਵੀ ਤੇਰਾ 10,000 ਰੁਪਏ ਦੱਬ ਕੇ ਅਸੀਂ ਉਹਦੀ ਕੋਠੀ ਪਾ ਲਾਂਗੀਆਂ।
ਆਹੋ, ਨਾਲੇ ਜੇ ਤੈਨੂੰ ਭੂਆ ਤੇ ਇੰਨੀ ਭਰੋਸਾ ਹੈ, ਭੂਆ ਨਾਲ ਰਲ ਜਾ, ਉਰੇ ਕੀ ਕਰਦੀ ਐ?
ਹਾਂ
ਨੀ ਭੂਆ ਨਾਲ ਕਿਉਂ ਰਲ ਜਾ? ਉਹ ਤਾਂ ਮੈਨੂੰ ਭੂਆ ਉਂਗਲ ਲਾ ਗਈ, ਕਹਿੰਦੀ ਦੇਤੇ ਸੀਗੇ, ਮਾਂ ਦੇਤੇ ਹੋਣਗੇ।
ਬਾਈ ਭੂਆ ਕੋਈ ਉਂਗਲ ਨਹੀਂ ਲਾਉਂਦੀ, ਭੂਆ ਤਾਂ ਸੱਚੀ ਐ, ਉਂਗਲਾਂ ਤਾਂ ਅਸੀਂ ਲਾਉਨੇ ਆ।
ਹਾਂ, ਭੂਆ ਕਾਹਨੂੰ ਲਾਉਂਦੀ ਉਂਗਲਾਂ
ਭੂਆ ਤਾਂ ਇੰਨੀ ਸੱਚੀ ਐ, ਇੰਨੀ ਚੰਗੀ ਐ, ਜਿੰਨੀ ਵੀ ਕਹਿ ਦੇ।
ਚੰਗਾ ਹੁਣ ਐ ਦੱਸੋ ਕਦੋਂ ਆਉਣਗੇ ਪੈਸੇ? 2 ਦਿਨ ਕਿਹਾ ਸੀ ਭੈਣੇ ਸਾਨੂੰ ਤਾਂ, 2 ਦਿਨ ਕਿਹਾ ਸੀ।
ਬਾਈ ਸਾਨੂੰ ਤਾਂ ਨਹੀਂ ਇਸ ਗੱਲ ਦਾ, ਆਪਾਂ ਤਾਂ ਸਿੱਧਾ ਕਹਿੰਦੇ ਆ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਵੀ ਪੈਸੇ ਬਾਪੂ ਕਦੋਂ ਫੜ ਕੇ ਲਿਆਊਗਾ। ਅਸੀਂ ਉਹਨੂੰ ਕਹਿ ਵੀ ਨਹੀਂ ਸਕਦੇ, ਅਗਲਾ ਕਹੂਗਾ ਭਾਈ ਤੁਹਾਡਾ ਕੀ ਗੱਡਾ ਖੜੇ ਪੈਸੇ ਬਿਨਾਂ।
ਨਹੀਂ ਐ ਤਾਂ ਤੁਸੀਂ ਚਲਾਕੀਆਂ ਤਾਂ ਕਰਦੀ ਹੋ ਮੇਰੇ ਨਾਲ, ਮੈਨੂੰ ਪਤਾ ਸਾਰਾ।
ਚੱਲ ਬਾਗ ਜਾਰੋਂ ਚਲਾਕੀਆਂ ਕਰਦੇ ਆ ਜੀ ਅਸੀਂ। ਆਈਏ ਵੱਡੀ ਚਲਾਕੀਆਂ ਕਰਦੀ ਆ, ਚਲਾਕੀਆਂ ਕਰਦੀ ਉਹਦੀ ਕਹਿ ਦਿੰਦੀ ਐ।
ਚੱਲ ਦੇਖ ਲਓ ਭੈਣੇ, ਜੇ ਦੇਣੇ ਹੋਏ ਦੇ ਦਿਓ,
ਨਹੀਂ ਤੋੜ ਦੇ ਇਹਨੂੰ, ਮੈਥੋਂ ਕੁਛ ਹੋਰ ਸੁਣ ਲੂਗੀ।
ਜਾ ਵਗ ਜਾ ਭੈਣੇ, ਜੇ ਨਹੀਂ ਯਕੀਨ
ਜੇ ਜਾਨੀ ਆ।
ਵਗ ਜਾ।
ਲੈ ਲਈ ਠੋਲੂ,
ਕਈਆਂ ਹੀ ਨੇ, ਪਤਾ ਨਹੀਂ, ਮੈਨੂੰ ਨਹੀਂ ਲੱਗਦਾ ਇਹ ਦੇਣਗੀਆਂ ਪੈਸੇ।
ਦੇਖ ਲੈ ਨੀ ਮੱਚੜ ਜੀ ਕਿਵੇਂ ਇਹ ਸਿਰ ਚੜੀ ਚੜਾਈ ਆਪਣੇ।
ਉਹ ਤਾਂ ਅਗਲੀ ਆਊਗੀ ਏ ਬਾਈ, ਜਦੋਂ ਆਪਾਂ ਅਗਲੀ ਦੇ ਪੈਸੇ ਦੱਬ ਗਈਆਂ।
ਨਾ ਅਗਲੀ ਦੇ ਪੈਸੇ ਕਹਿੰਦੀ, ਅਗਲੀ ਦੇ ਪੈਸੇ ਦੱਬਣ ਨੂੰ ਕਮਾ ਕੇ ਲਈ ਤੀ, ਔਖੀ ਹੋਈ ਤੀ ਕਮਾਉਂਦੀ। ਨਾ ਸਕੀਮਾਂ ਲਾਉਂਦੇ ਨੇ ਤਾਂ ਆਪਣਾ ਜ਼ੋਰ ਲੱਗ ਗਿਆ, ਅਖੇ ਅਗਲੀ ਦੇ ਪੈਸੇ ਦੱਬ ਗਏ।
ਮੇਰੀ ਗੱਲ ਸੁਣ ਲੈ ਨੀ ਇੱਕ ਤੂੰ ਕੰਨ ਖੋਲ ਕੇ, ਜਿਆਦਾ ਅਗਲੀ ਨਾਲ ਜ਼ਬਾਨ ਨਾ ਕਰਦੀ, ਜਾਂ ਹੁਣ ਅਗਲੀ ਦਾ ਤੀਜਾ ਹਿੱਸਾ ਕੱਢ ਕੇ ਦੇ, ਨਾਲੇ ਇਹ ਸਕੀਮਾਂ ਆਪਣੇ ਤੇ ਉਲਟ ਨਾ ਪੈ ਜਾਣ ਕਿਤੇ, ਬਾਜੀ ਉਲਟੀ ਹੋ ਜੇ।
ਜਦੋਂ ਪਊਗੀ ਉਹ ਦੇਖੀ ਜਾਊਗੀ। ਨਾਲੇ ਤੂੰ ਵੀ ਮੇਰੇ ਬਰਾਬਰ ਹੀ ਸੀ ਬਈ, ਮੈਂ ਕੋਈ ਕੱਲੀ ਨੇ ਸਕੀਮ ਥੋੜੀ ਲਾਈ ਹੈ ਹੁਣ।
ਬਾਈ ਮੈਂ ਤਾਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਤੀ, ਮੈਂ ਤਾਂ ਅੱਜ ਵੀ ਇਹੀ ਕਹਿੰਦੀ ਆ, ਮੈਂ ਤਾਂ ਮਰਦੇ ਦਮ ਤੱਕ ਆਹੀ ਗੱਲ ਕਹੂੰਗੀ, ਤਿੰਨ ਹਿੱਸੇ ਬਣਦੇ ਨੇ।
ਹਾਂ, ਫਿਰ ਦੇ ਦੇ ਆਪਦੇ ਵਾਲੇ ਚੋਂ ਦੇ ਦੇ, ਮੈਂ ਤਾਂ ਆਪਦੇ ਵਾਲੇ ਚੋਂ ਕੋਈ ਨਹੀਂ ਦਿੰਦੀ। ਮੈਂ ਤਾਂ ਬਈ ਬਹੁਤ ਕੁਝ ਕਰਨਾ ਹਜੇ, ਮੈਂ ਤਾਂ ਆਪਦੀ ਪੂਰੀ ਲਿਸਟ ਬਣਾਈ ਬੈਠੀ ਹਾਂ, ਮੇਰੇ ਤਾਂ ਪੈਸੇ ਘਟ ਜਾਣਗੇ।
ਕਿਉਂ ਮੇਰਾ ਸਿਰ ਫਿਰਿਆ ਹੋਇਆ, ਮੈਂ ਆਪਦੇ ਚ ਪੈਸੇ ਦਊਂਗੀ? ਸਾਰੇ ਟੋਟਲ ਪੈਸੇ ਚ ਤਾਂ ਨਹੀਂ ਹਿੱਸੇ ਬਣਨਗੇ, ਵੱਡੀ ਚਲਾਕ ਨਾ ਬਣ ਤੂੰ। ਮੇਰੀ ਗੱਲ ਸੁਣ ਲੈ, ਜਿੱਦੇ ਕੁੰਡੀ ਫਸ ਗਈ ਤੂੰ ਫਸੇਂਗੀ ਬਾਈ, ਆਪਾਂ ਤਾਂ ਸੱਚੇ ਆ। ਦੱਸਤੀ ਗੱਲ ਤੈਨੂੰ ਮੈਂ, ਆਪਦਾ ਦੇ ਅਗਲੀ ਨੂੰ ਬੁਲਾ ਕੇ ਪੈਸੇ, ਭਾਵੇਂ ਕੁਛ ਮਰਜ਼ੀ ਕਰ।
ਦੇਖ ਲੈ, ਕਹਿੰਦੇ ਹੁੰਦੇ ਆ ਨਾ ਕਿ ਔਖੇ ਟਾਈਮ 'ਚ ਤਾਂ ਆਪਦੇ ਸਕੇ ਵੀ ਸਾਥ ਛੱਡ ਜਾਂਦੇ ਨੇ। ਇਹ ਤਾਂ ਮੇਰੀ ਲੱਗੀ ਵੀ ਕੀ, ਇਹ ਤਾਂ ਹੈਗੀ ਵੀ ਜਠਾਣੀ ਆ। ਕੋਈ ਗੱਲ ਨਹੀਂ, ਜਿੱਦੇ ਕੁੰਡੀ ਅੜੂਗੀ ਦੇਖੀ ਜਾਊਗੀ, ਆਪਦੇ ਸ਼ੌਂਕ ਤਾਂ ਪੂਰੇ ਕਰੀਏ।
ਲੈ ਮਾਂ ਆਈ ਬੈਠੀ ਘਰੇ ਫਿਰ ਹੈ।
ਹੋਰ ਪੁੱਤ।
ਦੇ ਤੇ ਮਾਮੇ ਹੋਰਾਂ ਨੇ ਪੈਸੇ?
ਲੈ ਆਉਂਦੇ ਹੀ ਨਾ ਖੈਰ ਸੁੱਖ ਨਾ ਕੁਛ ਹੋਰ, ਪੈਸੇ ਦੇ ਤੇ। ਤੇਰਾ ਮਾਮਾ ਢਿੱਲਾ ਹੋ ਰਿਹਾ ਹੈ, ਉਹਨੂੰ ਟੈਨਸ਼ਨ ਪੈ ਰਹੀ ਹੈ ਕਰਜ਼ੇ ਕਰਕੇ, ਕਰਜ਼ਾ 8 ਲੱਖ ਰੁਪਈਆ ਦੇਣਾ ਹੈ। ਫਿਰ ਮੈਂ ਤੇਰੇ ਮਾਮੇ ਨੂੰ ਕਹਿਤਾ, ਮਹਾ ਰਹਿਣ ਦੇ ਭਾਈ, ਮੈਂ ਲਿਜਾਂਦੀ ਨਹੀਂ ਠੇਕਾ, ਤੂੰ ਆਪਦਾ ਕਰਜ਼ਾ ਲਾ ਲੈ ਜੇ ਕਿਸੇ ਲੋਟ ਲੈਂਦਾ ਹੈ।
ਲੈ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ, ਉਹ ਮਾਮਾ ਕਦੇ ਮੈਨੂੰ ਫੋਨ ਕਰ ਦਿੰਦਾ, ਕਦੇ ਭਾਪੇ ਨੂੰ ਫੋਨ ਕਰ ਦਿੰਦਾ ਵੀ ਤੇਰੀ ਮਾਂ ਨੂੰ ਚੱਜ ਦੀ ਦਵਾਈ ਦਵਾ ਦਿਓ। ਮੈਨੂੰ ਸਮਝ ਨਹੀਂ ਆਉਂਦੀ ਵੀ ਔਰੋਂ ਤੋਂ ਚੰਗੀ ਭਲੀ ਗਈ ਆ, ਉੱਥੇ ਜਾ ਕੇ ਤੈਨੂੰ ਮਿੰਟਾਂ 'ਚ ਕੀ ਹੋ ਗਿਆ?
ਵੇ ਮੈਂ ਹੁਣ ਵੀ ਚੰਗੀ ਭਲੀ ਆ, ਮੈਨੂੰ ਹੁਣ ਕੀ ਹੋਇਆ ਪੁੱਤ?
ਉਹਦਾ ਕਹਿੰਦੇ ਪਾਗਲ ਹੋਈ ਫਿਰਦੀ ਉਹ ਤਾਂ।
ਹਾਏ ਵੇ ਤੈਨੂੰ ਉਹੀ ਝੇਡਾਂ ਕਰਦੇ ਹੋਣਗੇ।
ਚਿਹੇਡਾਂ ਕਿਉਂ, ਡੇਲੀ ਫੋਨ ਖੜਕਾ ਦਿੰਦੇ ਨੇ। ਉਧਰ ਪਾਪਾ ਦੁਖੀ ਕਰ ਰੱਖਿਆ, ਉਹਨੂੰ ਕਣਕ ਨਹੀਂ ਵੱਢਣ ਦਿੰਦੇ।
ਕਮਾਲ ਦੀ ਗੱਲ ਹੈ।
ਕਮਾਲ ਕਮੂਲ ਦੀ ਗੱਲ ਨਹੀਂ ਮੈਨੂੰ ਪਤਾ, ਮੈਂ ਤਾਂ ਆਪਦਾ ਫੋਨ ਬੁੱਕ ਕਰਾ ਰੱਖਿਆ, ਕੱਲੇ ਕੱਲੇ ਨੂੰ ਕਹਿ ਰੱਖਿਆਗਾ ਵੀ ਮੈਂ ਤਾਂ ਆਈਫੋਨ ਲਿਆਉਂਗਾ, ਆਈਫੋਨ ਲਿਆਉਂਗਾ। ਬੇਇੱਜ਼ਤੀ ਹੋ ਜੂ ਮੇਰੀ ਤਾਂ। ਗੱਲ ਸੁਣ ਲੈ ਮੇਰੀ, ਪੈਸੇ ਦੇ ਦੇ ਮੈਨੂੰ ਤਾਂ ਬਸ।
ਲੈ ਆਖੇ ਫੋਨ ਬੁੱਕ ਕਰਾ ਕੇ, ਮੈਨੂੰ ਕਿਹੜਾ ਪੁੱਛ ਕੇ ਕਰਾਇਆ ਸੀ? ਨਾਲੇ ਭਾਈ ਆ ਬੇਇੱਜ਼ਤੀ ਬੂਜ਼ਤੀ ਵਾਲੇ ਸਵਾਲ ਨਾ ਜੇ ਤੂੰ ਹਾਂ ਜੇ ਲੱਗਾ ਕਰਨ ਵੀ ਦੋਸਤਾਂ 'ਚ ਬੇਇੱਜ਼ਤੀ ਨਾ, ਕੱਲ ਨੂੰ ਕਾਸਤੇ ਹੋਰ ਸੌਦਾ ਕਰਕੇ ਜਾਏਗਾ, ਐ ਮੈਨੂੰ ਪੁੱਛ ਕੇ ਕਰਿਆ ਸੀ ਤੇ।
ਸੌਦੇ ਨੂੰ ਕੀ, ਜਦੋਂ ਆਈ ਵਾਰ ਠੇਕਾ ਲਿਆਉਣੀ ਆ ਤੂੰ, ਐਤਕੀ ਨਾ ਹੀ ਕਰ ਗਈ।
ਬੇਬੀਰ ਹੁਣ ਘਰੇ ਵੀ ਤਕਲੀਫ ਦੇਖਣੀ ਪੈਂਦੀ ਐ, ਜਦੋਂ ਮੇਰੇ ਭਰਾ ਤੇ ਟੈਨਸ਼ਨ ਪਈ ਮੈਂ ਪੈਸੇ ਕਿਵੇਂ ਫੜ ਲਿਆਵਾਂ?
ਉਹਦੇ ਤੇ ਕਾਹਦੀ ਟੈਨਸ਼ਨ ਹੈ? ਚੰਗਾ ਭਲਾ ਮੈਨੂੰ ਡੇਲੀ ਫੋਨ ਕਰਦਾ, ਨਾਲੇ ਉਹ ਉਲਟਾ ਮੈਨੂੰ ਕਹਿੰਦਾਗਾ ਵੀ ਤੇਰੀ ਮਾਂ ਤਾਂ ਪਾਗਲ ਹੋਈ ਫਿਰਦੀ, ਉਹਨੂੰ ਚੱਜ ਦੀ ਦਵਾਈ ਦਵਾ ਦਿਓ।
ਹੈਂ ਲੋੜਾ ਆ ਗਿਆ ਜਮਾਂ ਹੀ। ਬੇ ਬੱਸ ਕਰ ਬੇ, ਪਾਗਲ ਜੇ ਨਾ ਹੁੰਦੀ ਹੋਈ ਤਾਂ ਵੀ ਪਾਗਲ ਬਣਾ ਦੋਗੇ।
ਬੱਸ ਬੁੱਸ ਨਹੀਂ, ਮੇਰੀ ਗੱਲ ਸੁਣ ਲੈ, ਮੈਨੂੰ ਹੱਥ ਨੂੰ ਪੈਸੇ ਚਾਹੀਦੇ ਆ, ਨਹੀਂ ਮੇਰੀ ਬੇਇੱਜ਼ਤੀ ਬਹੁਤ ਵੱਡੀ ਹੋਊਗੀ। ਹਾਂ, ਗੱਲ ਸੁਣ ਲੈ ਚੰਗੀ ਭਲੀ।
ਕਮਾਲ ਦੀ ਗੱਲ ਐ, ਇਹ ਕੀ ਹੋਈ ਜਾਂਦਾ ਹੈ? ਮੈਨੂੰ ਹੀ ਪਾਗਲ ਬਣਾਤਾ। ਉਹ ਤਾਂ ਚੱਲ ਹੋਈ ਨਿਬੜੀ, ਜਿਹੜਾ ਕੁਝ ਹੋ ਗਿਆ ਖਸਮਾਂ ਨੂੰ ਖਾਵੇ। ਬੂ ਪਹਿਲਾਂ ਤਾਂ ਆ ਉਨੀ ਕੀ ਕਰਕੇ ਗਿਆ ਆ ਵੱਡੜ, ਹਜੇ ਹੈ ਨਹੀਂ ਇੰਨਾ ਸ਼ੁਕਰ ਕਰੇ, ਜਦੋਂ ਆ ਗਿਆ ਪਤਾ ਨਹੀਂ ਕੀ ਕੁਛ ਕਰੂ। ਆ ਵੱਡੀ ਬਹੁਤ ਆਪ ਉਦੋਂ ਚਾਰ ਚੰਦੇ ਚੜਦੀ ਐ ਇਹਨਾਂ ਤੋਂ। ਮੇਰੇ ਨਾਲ ਤਾਂ ਕਲੇਸ਼ ਹੋਇਆ ਹੀ ਲੈ, ਮੈਂ ਤਾਂ ਫਸ ਗਈ ਚਾਰ ਚੁਫੇਰੇ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਐਂ ਕਿਉਂ ਕਿਹਾ Hardeep ਨੇ ਫੋਨ ਕਰਕੇ ਵੀ ਤੇਰੀ ਮਾਂ ਦੇ ਟੈਨਸ਼ਨ ਪੈ ਰਹੀ ਐ, ਇਹ ਕੀ ਭਾਣਾ ਵਰਤ ਗਿਆ ਹੈ? ਮੈਂ ਚੰਗੀ ਭਲੀ ਆਂ, ਕੁਛ ਦੁਖਦਾ ਨਹੀਂ, ਕੋਈ ਬਾਹਲਾ ਮੈਂ ਬੋਲਦੀ ਨਹੀਂ, ਮੈਨੂੰ ਐਂ ਕਾਹਤੋਂ ਕਹਿਤਾ ਉਹਨਾਂ ਨੇ ਵੀ ਇਹ ਪਾਗਲ ਹੋ ਰਹੀ ਹੈ?
ਆ ਕੀ? ਅੱਛਾ, ਹੈਲੋ।
ਹਾਂ ਬਾਈ।
ਹਾਂ ਭਾਈ, ਠੀਕ ਹੈ?
ਹਾਂ ਮੈਂ ਤਾਂ ਠੀਕ ਆ Hardeep, ਇਹ ਕੀ ਗੱਲਾਂ ਹੋ ਰਹੀਆਂ ਨੇ?
ਕੀ ਹੋ ਗਿਆ ਭੈਣੇ?
ਮੇਰੇ ਘਰੇ ਫੋਨ ਲਾ ਲਾ ਕੇ ਕਹੀ ਜਾਂਦੇ ਹੋ ਆਖੇ ਤੇਰੀ ਮਾਂ ਨੂੰ ਦਵਾਈ ਦਵਾ, ਇਹਦੇ ਦਿਮਾਗ ਤੇ ਲੋੜ ਹੈ, ਇਹਦੇ ਟੈਨਸ਼ਨ ਹੈ, ਫਲਾਨਾ ਹੈ, ਧਮਕਾ, ਇਹਨੂੰ ਚੱਜ ਦੀ ਦਵਾਈ ਦਵਾ ਦੇ। ਤੇ ਮੇਰੇ ਮੁੰਡੇ ਨੂੰ ਤੂੰ ਫੋਨ ਕਾਹਤੋਂ ਲਾ ਕੇ ਐ ਕਿਹਾ ਬਾਈ ਮੇਰੇ ਦਿਮਾਗ ਹੱਲਿਆ ਹੋਇਆ ਸੀ, ਲੋੜ ਲੱਗਦਾ ਵੀ ਮੇਰੇ ਹੈਗਾ।
ਉਹ ਭੈਣੇ, ਤੇਰੇ ਦਿਮਾਗ 'ਚ ਕੌਣ ਕਹਿੰਦਾ ਫਰਕ ਹੈਗਾ? ਤੂੰ ਮੇਰੀ ਐਂ ਗੱਲ ਕਰ, ਗਮਦੂਰ ਸਿਉਂ ਨਾਲ ਗੱਲ ਕਰਵਾ ਜਾਂ ਭਾਣਜੇ ਨਾਲ ਗੱਲ ਕਰਵਾ ਇੱਥੇ ਮੇਰੇ ਨੰਨੂ ਨਾਲ।
ਫਿਰ ਤੂੰ ਮੇਰੀ ਗੱਲ ਸੁਣ ਲੈ, ਨਾ ਤਾਂ ਮੈਂ ਨੰਨੂ ਨਾਲ ਗੱਲ ਕਰਾਵਾਂ, ਨਾ ਮੈਂ ਗਮਦੂਰ ਸੁਨਾ ਕਰਾਵਾਂ, ਮੈਂ ਕਿਸੇ ਨਾਲ ਨਹੀਂ ਕਰਾਉਂਦੀ। ਤੁਸੀਂ ਮੇਰੇ ਨਾਲ ਗੱਲ ਕਰ। ਇਹ ਕੀ ਕਿਹਾ ਤੈਂ ਫੋਨ ਲਾ ਕੇ ਆਖੇ ਤੇਰੀ ਮਾਂ ਨੂੰ ਦਵਾਈ ਨਹੀਂ ਚੱਜ ਦੀ ਦਵਾਉਂਦੇ ਤੁਸੀਂ, ਇਹਦੇ ਲੋੜ ਪੈ ਰਿਹਾ।
ਓਹੋ, ਫੇਰ ਉਹੀ ਕਮਲੀਆਂ ਗੱਲਾਂ। ਫਿਰ ਹੁਣ ਦਿਮਾਗ ਹੱਲੇ ਹੀ ਆ, ਮੈਂ ਕਹਿੰਦਾ ਗੱਲ ਕਰਾ ਮੇਰੀ।
ਲੈ ਆਖੇ ਗੱਲ ਕਰਾ, ਮੇਰੇ ਘਰ ਤਾਂ ਕਲੇਸ਼ ਪਵਾ ਕੇ ਰੱਖਤਾ। ਪਹਿਲਾਂ ਉਹੀ ਗੱਲ ਹੈ, ਤੇਰੀਆਂ ਨੂੰਹਾਂ ਹੀ ਨਹੀਂ ਮੈਥੋਂ ਤਾਂ ਲੋਟ ਆਈਆਂ ਉੱਥੇ, ਮੈਂ ਤਾਂ ਮਸਾਂ ਟੈਨਸ਼ਨ ਤੋਂ ਨਿਕਲ ਕੇ ਘਰੇ ਵੜੀ ਸੀ, ਮਹਾ 4 ਦਿਨ ਆਰਾਮ ਕਰਾਂਗੇ, ਅੱਜ ਜਾਂਦੀ ਨੂੰ ਹੋਰ ਸਿਆਪਾ ਪਵਾਤਾ।
ਅੱਛਾ, ਫਿਰ ਇਹ ਗੱਲ ਕੀ ਹੋ ਸਕਦੀ ਆ? ਮੈਨੂੰ ਕੁੜੀਆਂ ਨੇ ਕਿਹਾ ਸੀਗਾ ਵੀ ਇਹ ਦਵਾਈ ਚੱਲਦੀ ਆ ਭੂਆ, ਐਂ ਕਰਕੇ ਐਂ ਗੱਲਬਾਤ ਜੀ ਹੋ ਗਈ। ਮੈਂ ਕਿਹਾ ਬੜਾ
ਹਾਏ ਹਾਏ ਮੈਂ ਮਰ ਜਾ, ਆ ਤੇਰੀਆਂ ਨੂੰਹਾਂ ਨੇ ਮੈਨੂੰ ਕਿਹਾ ਸੀ ਆਖੇ ਪਾਪੇ ਦੀ ਦਵਾਈ ਚੱਲਦੀ ਐ, ਆਖੇ ਇਹਦੇ ਟੈਨਸ਼ਨ ਐ, ਇਹਦੇ ਦਿਮਾਗ ਤੇ ਲੋਡ ਪੈ ਰਿਹਾ। ਮੈਂ ਤਾਂ ਤੈਨੂੰ ਤਾਂ ਕਰਕੇ ਨੀ ਬਾਹਲਾ ਉਹ ਕਰਿਆ ਬੋਲੀ ਵੀ ਚੱਲ ਠੀਕ ਐ, ਇਹਦੇ ਟੈਨਸ਼ਨ ਪੈ ਰਹੀ ਐ।
ਅੱਛਾ, ਤਾਂ ਹੀ ਤੂੰ ਮੈਨੂੰ ਕਹੀ ਜਾਂਦੀ ਸੀ ਵੀ ਦਵਾਈ ਲੈ ਲਾ, ਐਂ ਕਰ ਲਾ, ਉਹ ਕਰ ਲਾ।
ਹੋਰ ਕੀ, ਮੇਰੇ ਬਰੇ ਊਤ ਗਏ ਸੀ, ਤਾਂਹੀਓ ਕਹਿੰਦੀ ਸੀ ਵੀ ਭਾਈ ਤੂੰ ਦਵਾਈ ਲੈ ਲਿਆ ਕਰ, ਲੋੜ ਤਾਂ ਤੇਰੇ ਪਿਆ ਹੋਇਆ ਚੰਦਰਿਆ, ਤੂੰ ਮੈਨੂੰ ਹੀ ਕਹੀ ਜਾਂਦਾ ਕਿ ਕਿਰਨਾਂ ਦੇ ਲੋੜ ਪੈ ਰਿਹਾ।
ਓਹੋ, ਨਾ ਮੇਰੇ ਲੋੜ ਆ ਨਾ ਤੇਰੇ ਲੋੜ ਹੈ। ਫਿਰ ਮੈਂ ਆਪਾਂ ਤਾਂ ਇਸੇ ਭੱਬਲ ਭੁੱਸੇ 'ਚ ਹੀ ਰਹਿ ਗਏ। ਮੈਂ ਤਾਂ ਆਖਿਆ ਕਿਤੇ ਤੇਰੇ ਦਿਮਾਗ 'ਚ ਫਰਕ ਆ, ਤੂੰ ਤਾਂ ਮੈਨੂੰ ਕਹੀ ਜਾਂਦੀ ਆ। ਕੋਈ ਨਾ, ਮੈਂ ਜਾਨਾ ਘਰੇ, ਕਰਦਾ ਕੁੜੀਆਂ ਆਈਆਂ ਨਾਲ ਗੱਲ ਵੀ ਇਹ ਕੀ ਗੱਲ ਭਾਈ, ਤੁਸੀਂ ਮਜ਼ਾਕ ਕਿਉਂ ਉਡਾਇਆ ਸਾਡਾ?
ਹਾਏ ਹਾਏ, ਦੋਨੇ ਭੈਣ ਭਾਈ ਵੀ ਪਾਗਲ ਬਣਾਤੇ ਆਪਾਂ।
ਹੋਰ ਕੀ ਆ, ਮੈਂ ਕਰਦਾ ਗੱਲ, ਜਾਨਾ ਕੋਈ ਨਾ ਮੈਂ।
ਲੈ ਮੈਂ ਤਾਂ ਮਰਨ ਵਾਲੀ ਹੋ ਗਈ ਤੇ ਸੁਣ ਕੇ ਗੱਲ ਵੀ ਮੇਰੇ ਭਰਾ ਦੇ ਟੈਨਸ਼ਨ ਪੈ ਰਹੀ ਹੈ। ਇਹ ਤਾਂ ਇਹਨਾਂ ਨੇ ਬਾਂਦਰੀਆਂ ਨੇ ਆਪਾਂ ਨੂੰ ਦੋਨਾਂ ਨੂੰ ਉੱਲੂ ਬਣਾਤਾ।
ਚੱਲ ਕੋਈ ਨਾ, ਮੈਂ ਤਾਂ ਬੜਾ ਖੁਸ਼ ਆਂਗਾ, ਮੈਨੂੰ ਤਾਂ ਐਂ ਸੀ ਵੀ ਕਿਤੇ ਸੱਚੀ ਦਿਮਾਗ ਹੱਲ ਗਿਆ। ਚੱਲ ਕੋਈ ਨਾ, ਮਜ਼ਾਕ ਸਮਝ ਲਾਂਗੇ।
ਨਾ ਨਾ ਬਾਈ, ਸੁੱਖ ਨਾਲ ਰੰਗ ਲੱਗਿਆ ਹੋਇਆ, ਮੇਰਾ ਦਿਮਾਗ ਕਾਹਦੇ ਨਾਲ ਹੱਲਣਾ ਸੀ।
ਚੱਲ ਕੋਈ ਨਾ ਭੈਣੇ, ਮੈਂ ਕਰਦਾ ਗੱਲ ਜਾ ਕੇ।
ਚੰਗਾ ਬਾਈ।
ਹੋਰ ਹੈ ਦੇਖ, ਸਹੁਰੀਆਂ ਕਮਲੀਆਂ ਵੀ ਇਹੋ ਜਿਹਾ ਮਜ਼ਾਕ ਵੀ ਕਰੀਦਾ ਹੁੰਦਾ ਕਦੇ? ਸਰੇ ਪਿਆ ਕੁੜੀਆਂ ਆਈਆਂ ਦਾ ਵੀ।
ਹੂੰ, ਅੱਛਾ ਅੱਛਾ, ਚਲੋ ਵਧੀਆ ਗੱਲ ਹੈ।
ਉਹ ਭਾਈ ਕੁੜੀਓ, ਏ ਕੁੜੀਓ,
ਚੱਲ ਮੈਂ ਫਿਰ ਕਰਦੀ ਹਾਂ। ਚੰਗਾ, ਹਾਂ ਫਿਰ ਕਰਦੀ ਹਾਂ ਮੈਂ ਥੋੜੇ ਟਾਈਮ ਨੂੰ। ਠੀਕ ਹੈ ਮੰਮੀ। ਹਾਂਜੀ ਬਾਪੂ ਜੀ।
ਕੀ ਹੋ ਗਿਆ ਬਾਪੂ ਜੀ?
ਕੀ ਹੋਣਾ ਸੀਗਾ?
ਡਰਾ ਕੀ ਰੱਖਤਾ?
ਡਰਾ ਕੇ ਤਾਂ ਰੱਖਣਾ ਹੀ ਆ, ਗੱਲਾਂ ਹੀ ਤੁਹਾਡੀਆਂ ਇਹੋ ਜਿਹੀਆਂ। ਭਾਈ ਦੱਸੋ ਹੁਣ, ਮੇਰਾ ਦਿਮਾਗ ਕਾਹਦੇ ਵਾਸਤੇ ਹਲਾਇਆ ਤੁਸੀਂ? ਕਿਉਂ ਕਿਹਾ ਤੁਸੀਂ ਕੁੜੀ ਨੂੰ ਵੀ ਦਿਮਾਗ ਹੱਲਿਆ ਪਿਆ? ਮੇਰੇ ਕੋਲੇ ਕਹੀ ਗਏ ਉਹਦਾ ਹੱਲਿਆ ਪਿਆ।
ਕਿਹੜੀ ਕੁੜੀ ਨੂੰ?
ਅਸੀਂ ਕਦੋਂ ਕਹਿਤਾ?
ਉਹ ਭੈਣ ਦਾ।
ਕਿਹੜੀ ਭੈਣ ਦਾ? ਮੈਂ ਸਮਝੀ ਨਹੀਂ ਕੁਛ।
ਹਾਂ, 18 ਭੈਣਾਂ ਨੇ ਨਾ ਮੇਰੇ, ਜਿਹੜੀ ਗਈ ਆ ਇੱਥੇ 10 ਦਿਨ ਲੱਗ ਗਏ।
ਅੱਛਾ ਤੁਹਾਡੀ ਭੈਣ ਮਤਲਬ ਕਿਰਨਾ ਭੂਆ।
ਹਾਂ।
ਪਰ ਬਾਪੂ ਜੀ ਕੋਈ ਗੱਲ ਤਾਂ ਸਮਝਾਓ ਕੀ ਹੋਈ ਹੈ, ਮੈਨੂੰ ਤਾਂ ਕੋਈ ਗੱਲ ਸਮਝ ਨਹੀਂ ਆਉਂਦੀ ਤੁਹਾਡੀ।
ਕੀ ਹੋਣਾ ਸੀ?
ਤੇਰੀ ਭੂਆ ਕੇ ਘਰੇ ਕਲੇਸ਼ ਪਾਇਆ ਪਿਆਗਾ, ਮੈਂ ਹੁਣ ਤੇਰੇ ਫੁੱਫੜ ਨੂੰ ਪੁੱਛਦਾ ਸੀ ਭਾਈ।
ਉਹ ਅੱਛਾ ਅੱਛਾ, ਮੈਂ ਸਮਝ ਗਈ ਗੱਲ, ਮੈਂ ਸਮਝ ਗਈ। ਉਹੀ ਗੱਲ ਕਹਿ ਰਹੇ ਨੇ ਬਾਪੂ ਜੀ ਜਿਹੜੀ ਅਸੀਂ ਤੁਹਾਨੂੰ ਦੱਸੀ ਤੀ। ਇਹ ਤਾਂ ਗੱਲ ਸੱਚੀ ਹੈ ਬਾਪੂ ਜੀ। ਹੁਣ ਭੂਆ ਦੇ ਤਾਂ ਦਿਮਾਗ 'ਚ ਹੈਗਾ ਫਲਟ, ਉਹ ਤੁਹਾਨੂੰ ਸੱਚ ਥੋੜੀ ਦੱਸੂਗੀ। ਉਹਨੂੰ ਵਿਚਾਰੀ ਨੂੰ ਕੀ ਪਤਾ ਵੀ ਉਹਨੂੰ ਉਹਦੇ ਨਾਲ ਕੀ ਬੀਤ ਰਹੀ ਹੈ, ਉਹਨੂੰ ਆਪ ਨੂੰ ਵੀ ਨਹੀਂ ਪਤਾ। ਸਾਨੂੰ ਤਾਂ ਫੁੱਫੜ ਨੇ ਫੋਨ ਕਰਕੇ ਦੱਸਿਆ ਸੀ।
ਨਾਲੇ ਕੌਣ ਕਹਿੰਦਾ ਹੁੰਦਾ ਦਿਮਾਗ ਜਦੋਂ ਹਿੱਲੇ ਜੀ ਬੰਦੇ ਦਾ ਵੀ ਮੇਰਾ ਦਿਮਾਗ ਹਿੱਲਿਆ ਹੋਇਆ।
ਆਹੋ, ਘਰੇ ਜਾ ਕੇ ਦੇਖਿਓ ਭਾਵੇਂ ਰਿਪੋਰਟਾਂ।
ਬਾਲੀਆਂ ਨਾ ਚਾਤਰ ਚਲਾਕ ਨਾ ਬਣੋ ਭਾਈ ਤੁਸੀਂ। ਬੋਲਦਾ ਤਾਂ ਮੈਂ ਭੈੜਾ ਲੱਗਦਾ, ਉਹਦੇ ਕੋਲ ਤਾਂ ਤੁਸੀਂ ਕਹਤਾ ਵੀ ਸਾਡੇ ਡੈਡੀ ਦਾ ਦਿਮਾਗ ਹੱਲਿਆ ਪਿਆ, ਮੇਰੇ ਕੋਲੇ ਕਹਤਾ ਉਹਦਾ ਦਿਮਾਗ ਹੱਲਿਆ ਪਿਆ। ਤੁਸੀਂ ਗੱਲ ਦੱਸੋ ਕੀ ਆ ਵਿੱਚੋਂ?
ਮੂੰਹ ਤੇ ਲਿਆਓ ਕਿਹੜਾ ਕਹਿੰਦਾ ਵੀ ਅਸੀਂ ਕਿਹਾ।
ਹਾਂ ਲੈ, ਅਸੀਂ ਕਦੋਂ ਕਿਹਾ ਲੈ ਤੁਹਾਡੇ ਬਾਰੇ ਕੁਛ?
ਤੁਹਾਨੂੰ ਕਿਹਨੇ ਫੋਨ ਕਰਿਆ ਬਾਪੂ?
ਮੈਨੂੰ ਹੁਣ ਉਹਨਾਂ ਦੇ ਘਰੇ ਕਲੇਸ਼ ਪਿਆ ਪਿਆ ਭਾਈ, ਤੇ ਪਹਿਲਾਂ ਤੇਰੇ ਫੁੱਫੜ ਨੇ ਕਰਿਆ, ਫਿਰ ਤੇਰੀ ਭੂਆ ਨੇ ਫੋਨ ਲਾਇਆ, ਸੌ ਸੌ ਬੋਲੀ ਮੈਨੂੰ, ਐਨੀ ਕੁੱਤੇ ਖਾਣੀ ਕਰੀ ਜ਼ਿੰਦਗੀ 'ਚ ਮੇਰੇ ਮੂਹਰੇ ਨਹੀਂ ਸੀ ਬੋਲੀ ਕਦੇ ਉਹ।
ਪ੍ਰੀਤ, ਗੱਲ ਦੱਸ ਦੇ ਸਿੱਧੀ ਹੋ ਕੇ ਕੀ ਹੈ ਮੈਨੂੰ।
ਮੈਨੂੰ ਕੀ ਪਤਾ, ਇਹਨੂੰ ਪੁੱਛੋ।
ਲੈ, ਮੈਂ ਕੀ ਦੱਸਾਂ, ਸਕੀਮ ਤਾਂ ਤੇਰੀ ਦੀ ਨਹੀਂ
ਮੇਰੀ ਸਕੀਮ ਕਿੱਥੇ ਸੀ? ਦੋਵਾਂ ਦੀ ਸਕੀਮ ਸੀ ਆਪਣੀ।
ਓ ਸਕੀਮ ਜਿਹਦੀ ਮਰਜ਼ੀ ਸੀ, ਇੱਥੇ ਗੱਲ ਦੱਸੋ ਸੱਚੀ ਸੱਚੀ ਕੀ ਹੈ, ਨਹੀਂ ਗੁੱਤਨੀ ਚ ਦੋਨਾਂ ਦੇ ਪੈਣੀ ਹੈ ਮੈਥੋਂ।
ਤੇਰੀ।
ਅਸੀਂ ਤਾਂ ਜੀ ਸਕੀਮ ਲਾਈ ਸੀਗੀ, ਤੁਹਾਡੇ ਭਲੇ ਖਾਤਰੇ ਲਾਈ ਸੀ।
ਹੁਣ ਦੱਸੇਂਗੇ ਵੀ ਕੀ ਭਲਾ ਤੀ?
ਭਲਾ ਤਾਂ ਆਹੀ ਤੀ ਜੀ, ਆਈ ਵਾਰ ਭੂਆ ਆਪਦਾ ਠੇਕਾ ਲੈ ਕੇ ਪਾਰ ਜਾਂਦੀ ਐ ਨਾ। ਕੀ ਗੱਲ ਬਈ, ਕਮਾਈ ਤਾਂ ਤੁਸੀਂ ਦੋਹੇ ਜਣੇ ਕਰਦੇ ਹੋ, ਭੂਆ ਨੂੰ ਕਾਹਦਾ ਠੇਕਾ? ਇਸ ਕਰਕੇ ਅਸੀਂ ਨੇ ਸਕੀਮ ਬਣਾਈ ਤੀ ਐਤਕੀ ਵੀ ਊਂ ਤਾਂ ਭੂਆ ਆਪਦਾ ਠੇਕਾ ਛੱਡ ਕੇ ਨਹੀਂ ਜਾਂਦੀ ਪੈਸਿਆਂ ਦਾ। ਅਸੀਂ ਨੇ ਫਿਰ ਭੂਆ ਦੀ ਨਿਗਾਹ 'ਚ ਬਾਪੂ ਨੂੰ ਕਾਮਲਾ ਬਣਾਤਾ ਤੇ ਬਾਪੂ ਦੀ ਨਿਗਾਹ 'ਚ ਭੂਆ ਨੂੰ ਬਣਾਤਾ।
ਹਾਂ, ਤੇ ਨਾਲੇ ਮੇਰੀ ਐਂ ਗੱਲ ਸੁਣੋ ਵੀ ਤੀਜੇ ਥਾਂ ਕੌਣ ਠੇਕਾ ਲੈ ਕੇ ਜਾਂਦਾ ਹੁੰਦਾ ਨਾ? ਉਹਦੇ ਨਾ ਨੂੰਹਾਂ ਵਾਲੀ ਹੋ ਰਹੀ ਹੈਗੀ ਭੂਆ, ਉਹ ਸੋਹਣੀ ਲੱਗਦੀ ਹੈ ਵੀ ਹਜੇ ਵੀ ਆਪਦੇ ਦਾ ਭਾਈ ਦਾ ਠੇਕਾ ਲੈ ਕੇ ਜਾਂਦੀ ਹੈ।
ਨਾਲੇ ਉਹਨਾਂ ਦੇ ਸਾਰਾ ਕੁਝ ਹੈ, ਆਪਣੇ ਤਾਂ ਚੱਲ ਮੰਨ ਲਿਆ ਘੱਟ ਜ਼ਮੀਨ ਹੈ।
ਹਾਂ, ਐਡੀ ਵੱਡੀ ਕੋਠੀ ਪਾਈ ਬੈਠੀ ਹੈ, ਫਿਰ ਵੀ ਹਲਕੀ ਹੋਈ ਹੈ ਉਹ ਤਾਂ।
ਹਾਂ,
ਉਹ ਗੱਲ ਕੋਠੀਆਂ ਦੀ ਨਹੀਂ ਭਾਈ, ਗੱਲ ਤਾਂ ਰਿਸ਼ਤੇ ਦੀ ਆ। ਸਿੱਧੇ ਮੂੰਹ ਤਾਂ ਤੁਸੀਂ ਬੁਲਾਉਂਦੀਆਂ ਨਹੀਂ ਉਹਨੂੰ ਆਈ ਨੂੰ, ਤੇ ਠੇਕਾ ਜਾਊਗੀ ਅਗਲਾ ਅੱਕ ਕੇ ਜਾਂਦਾ ਤਾਂ ਜਾਂਦਾਗਾ।
ਕਿੱਦੇ ਬਾਪੂ ਜੀ ਅਸੀਂ ਉਹਨੂੰ ਸਿੱਧੇ ਮੂੰਹ ਨਹੀਂ ਬੁਲਾਇਆ, ਘਰੇ ਆਈ ਨੂੰ ਅਸੀਂ ਦੁੱਧ 'ਚ ਪੱਤੀ ਪਾ ਕੇ ਦਿੰਨੇ ਆ।
ਹਾਂ ਹੁਣ ਹਾਂ,
ਨਾਲੇ ਬਾਪੂ ਜੀ ਰਿਸ਼ਤੇ ਐ ਜ਼ਮੀਨਾਂ ਨਾਲ ਥੋੜੀ ਹੁੰਦੇ ਨੇ। ਅੱਛਾ
ਹਾਂ,
ਉਹ ਰਿਸ਼ਤੇ ਤਾਂ ਫਿਰ ਅਗਲਾ ਕਹਿੰਦਾ ਇਹਨਾਂ ਨੂੰ ਸੇਕ ਲੱਗੇ, ਹੁਣ ਸੁੱਤੀਆਂ ਪਈਆਂ ਰਹੀਆਂ, ਤੈਨੂੰ ਤਾਂ ਮੈਂ ਦੱਸਿਆ ਨਹੀਂਗਾ। ਇੱਥੇ ਹਾਕਾ ਮਾਰ ਕੇ ਬਾਗੀ, ਫਿਰ ਉਹ ਛੋਟੀ ਕੰਨੀ ਗਈਆਂ ਉਹ।
ਫੇਰ ਕੀ ਹੋ ਗਿਆ? ਛੋਟੀ ਘਣੀ ਬਾਗੀ ਹੈ। ਮੇਰੀ ਗੱਲ ਸੁਣੋ, ਜੇ ਅਸੀਂ ਸੁੱਤੀਆਂ ਪਈਆਂ ਸੀ ਸਾਨੂੰ ਠਾ ਵੀ ਤਾਂ ਸਕਦੀ ਸੀ।
ਉਹ ਇਹ ਤਾਂ ਮੋਟੇ ਦਿਮਾਗ ਦੀਆਂ ਨੇ।
ਬਾਈ ਕੁੱਲ ਮਿਲਾ ਕੇ ਯਾਰ ਮੇਰੀ ਗੱਲ ਸੁਣ ਲਓ, ਉਸ ਤਾਂ ਤੁਹਾਡਾ ਭਲਾ ਕਰਿਆ ਕੁੱਲ ਮਿਲਾ ਕੇ।
ਹਾਂ,
ਉਹ ਭਾਈ ਭਲਾ ਤਾਂ ਕੀਤਾ ਸੀ, ਪਰ ਤੁਹਾਡਾ ਤਰੀਕਾ ਗਲਤ ਆ।
ਮਾਰੋ ਛਿੱਤਰ ਸਾਡੇ ਜਿਹੜੇ ਮਾਰਨੇ ਨੇ।
ਐ ਥੋੜੋ ਭਲਾ ਹੁੰਦਾ ਹੁੰਦਾ, ਤੁਸੀਂ ਬੈਠ ਕੇ ਪਿਆਰ ਨਾਲ ਗੱਲ ਕਰੋ, ਸਾਰਾ ਮਸਲਾ ਹੱਲ ਹੋ ਜਾਊਗਾ।
ਬਾਪੂ ਜੀ ਮੇਰੀ ਗੱਲ ਸੁਣੋ, ਜੇ ਤੁਹਾਨੂੰ ਅਸੀਂ ਪਿਆਰ ਨਾਲ ਕਹਿੰਦੇ ਵੀ ਭੂਆ ਤੋਂ ਇਸ ਵਾਰ ਆਪਾਂ ਠੇਕਾ ਨਹੀਂ ਦਿੰਦੇ ਭੂਆ ਨੂੰ, ਤੁਸੀਂ ਜਵਾਬ ਦੇ ਦਿੰਦੇ? ਤੁਸੀਂ ਉਹਦੀ ਕਹਿ ਦਿੰਦੇ ਨਾ ਮੇਰੀ ਤਾਂ ਭੈਣ ਦਾ ਹੱਕ ਹੈ, ਮੈਂ ਤਾਂ ਰੱਖਦਾ ਨਹੀਂ।
ਫਿਰ ਤੂੰ ਮੇਰੇ ਨਾਲ ਗੱਲ ਕਰੀ, ਤੂੰ ਮੇਰੇ ਨਾਲ ਗੱਲ ਕਰੀ।
ਕੀ ਗੱਲ ਕਰਦੀ ਮੈਂ? ਤੁਸੀਂ ਵੀ ਇਹੀ ਕਹਿਣਾ ਸੀ ਕੁੜੀਆਂ ਦੇ ਹੱਕ ਨਹੀਂ ਰੱਖਦੇ ਹੁੰਦੇ। ਕੁੜੀਆਂ ਜਦੋਂ ਵਿਆਹੀਆਂ ਜਾਂਦੀਆਂ ਨੇ ਨਾ, ਉਹ ਤੋਂ ਬਾਅਦ ਕੋਈ ਇਹੋ ਜਿਹਾ ਹੱਕ ਨਹੀਂ ਹੁੰਦਾ ਹੈਗਾ।
ਉਹ ਮੰਨ ਲਿਆ ਪ੍ਰੀਤ, ਕੋਈ ਹੱਕ ਨਹੀਂ ਹੁੰਦਾ, ਪਰ ਇੱਕ ਤਰੀਕਾ ਹੁੰਦਾ ਗੱਲ ਕਰਨ ਦਾ।
ਆ ਗੱਲ ਤਾਂ ਉਹੀ ਆ, ਜਿੰਨਾ ਦਿਮਾਗ ਤੁਸੀਂ ਆਹ ਕੰਜਰਖਾਨੇ ਤੇ ਲਾਇਆ ਸੀਗਾ, ਓਨਾ ਦਿਮਾਗ ਨਾ ਜੇ ਰਿਸ਼ਤਾ ਪਹਿਚਾਨਣ ਤੇ ਲਾਇਆ ਹੁੰਦਾ, ਇੱਥੋਂ ਤੱਕ ਗੱਲ ਹੀ ਨਹੀਂ ਸੀ ਜਾਣੀ।
ਮੈਂ ਤੁਹਾਡੀ ਗੱਲ ਸਮਝਦੀ ਆ ਵੀ ਸਾਡਾ ਤਰੀਕਾ ਗਲਤ ਸੀਗਾ, ਪਰ ਭੂਆ ਨੇ ਐਵੇਂ ਸਮਝਣਾ ਵੀ ਨਹੀਂ ਸੀ। ਭੂਆ ਨੂੰ ਆਪ ਨੂੰ ਵੀ ਤਾਂ ਆਉਣਾ ਚਾਹੀਦਾ ਵੀ ਸੁੱਖ ਨਾਲ ਮੇਰੇ ਭਰਾ ਹੈਗਾ।
ਜੇ ਭਰਾ ਨਾ ਹੋਵੇ ਨਾ ਫਿਰ ਤਾਂ ਚੱਲ ਮੰਨਿਆ ਵੀ ਲੈ ਗਏ।
ਤੈਨੂੰ ਕੀ ਪਤਾ ਹੈ? ਉਹ ਯਾਰ ਤੁਹਾਡੇ ਦਿਮਾਗ 'ਚ ਘਾਹ ਭਰਿਆ ਹੋਇਆ ਹੈ। ਤੈਨੂੰ ਕੀ ਪਤਾ ਵੀ ਉਹਨਾਂ ਦੋਨਾਂ ਭੈਣ ਭਾਈਆਂ ਦਾ ਇਹਨਾਂ ਦਾ ਕੀ ਰਿਸ਼ਤਾ ਹੈ ਜਾਂ ਇਹਨਾਂ 'ਚ ਕੀ ਸਾਂਝ ਹੈ ਜਾਂ ਕੀ ਲੈਣ ਦੇਣ ਚੱਲਦਾ ਹੈ। ਜਦੋਂ ਆਪਣਾ ਵਿਆਹ ਹੋਇਆ 8 ਲੱਖ ਰੁਪਈਆ ਕਰਜ਼ਾ ਸੀ, ਵਿਆਹ ਤੇ ਖਰਚੇ ਆਉਣ ਨੂੰ ਬਾਣੀਏ ਝੁੱਗਾ ਚੱਕ ਗਿਆ ਸੀ। ਭੂਆ ਨੇ ਆਪਦੇ ਗਹਿਣੇ 7 ਤੋਲੇ ਗਹਿਣੇ ਧਰੇ ਸੁਨਿਆਰੇ 'ਚ, ਉਹ ਪੈਸੇ ਨੇ। ਹਰੇਕ 6 ਮਹੀਨੇ ਭੂਆ ਆਪਣੇ ਤੋਂ ਠੇਕਾ ਲੈ ਕੇ ਜਾਂਦੀ ਹੈ ਤੇ ਆਪਦੀ ਸੁਨਿਆਰੇ ਤੋਂ ਇੱਕ ਟੂਮ ਛਡਾ ਲੈਂਦੀ ਹੈ। ਤੁਸੀਂ ਤਾਂ ਭੂਆ ਦਾ ਦੇਣ ਨਹੀਂ ਦੇ ਸਕਦੀਆਂ।
ਪਰ ਸਾਡੇ ਕੋਲੇ ਇਸ ਗੱਲ ਦਾ ਕੀ ਸਬੂਤ ਹੈ ਵੀ ਆਪਣੇ ਖਾਤਰ ਉਹਨੇ ਆਪਦੇ ਗਹਿਣੇ ਗਹਿਣੇ ਰੱਖੇ ਸੀ?
ਸੋਨੂੰ ਸਬੂਤ ਚਾਹੀਦਾ ਹੈ? ਚਲੋ ਤੁਹਾਨੂੰ ਸੁਨਿਆਰੇ ਦੇ ਲੈ ਕੇ ਚੱਲਾਂ। ਜਦੋਂ ਆਪਾਂ ਨੂੰ ਕੋਈ ਪੰਜੀ ਨਹੀਂ ਦਿੰਦਾ ਸੀ, ਭੂਆ ਨੇ ਉਹ ਵੇਲਿਆਂ 'ਚ ਆਪਦਾ ਸੋਨਾ ਗਹਿਣੇ ਧਰਿਆ। ਨਾਲੇ ਤੁਸੀਂ ਸਬੂਤਾਂ ਦੀ ਗੱਲ ਕਰਦੇ ਹੋ ਨਾ, ਇਹ ਗੱਲ ਸਿਰਫ ਮੈਨੂੰ ਤੇ ਬਾਪੂ ਨੂੰ ਪਤਾ ਹੈ, ਹੋਰ ਕਿਸੇ ਨੂੰ ਨਹੀਂ। ਭੂਆ ਨੇ ਆਪਦੇ ਪੁੱਤ ਪੋਤਿਆਂ ਤੋਂ ਚੋਰੀ ਰੱਖੀ ਹੈ, ਇੱਥੋਂ ਤੱਕ ਕਿ ਫੱਫੜ ਨੂੰ ਵੀ ਨਹੀਂ ਪਤਾ। ਜੇ ਉਹਨਾਂ ਨੂੰ ਪਤਾ ਲੱਗ ਗਿਆ, ਉਹਦੀਆਂ ਨੂੰਹਾਂ ਦੂਜੇ ਦਿਨ ਨਹੀਂ ਨਾਲੇ ਉਹਦੇ ਪੁੱਤ ਨੂੰ ਘਰੋਂ ਕੱਢ ਦੇਣਗੇ। ਆਪਣੇ 'ਚ ਔਖੇ ਵੇਲੇ ਭੂਆ ਖੜੀ ਹੈ ਤੇ ਲੋਕਾਂ ਨੂੰ ਨਾ ਇਹ ਪਤਾ ਲੱਗੇ ਤੇ ਨਾ ਉਹਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗੇ ਵੀ ਇਹ ਸੋਨੇ ਦੇ ਪੈਸੇ ਤਾਰਦੀ ਫਿਰਦੀ ਹੈ, ਇਸ ਗੱਲ ਕਰਕੇ ਬਹਾਨੇ ਨਾਲ ਠੇਕਾ ਲੈ ਜਾਂਦੀ ਹੈ। ਉਹਦੇ ਪੁੱਤ ਪੋਤਿਆਂ ਨੂੰ ਇਹ ਗੱਲ ਹੈ ਵੀ ਹਾਂ ਉੱਥੋਂ ਠੇਕਾ ਲਿਆਉਂਦੀ ਹੈ, ਉਹ ਇਸ ਗੱਲ 'ਚ ਚੌੜੇ ਹੋਏ ਫਿਰਦੇ ਨੇ।
ਜੇ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਇੰਨਾ ਕੁਛ ਕਾਹਨੂੰ ਕਰਦੇ ਭੂਆ ਨਾਲ।
ਜੇ ਸੋਨੂੰ ਪਹਿਲਾਂ ਦੱਸ ਦਿੰਦਾ ਤੁਹਾਡੇ ਪਚਣੀ ਨਹੀਂ ਤੀ, ਤੁਸੀਂ ਤਾਂ ਤੀਜੇ ਦਿਨ ਗਾ ਦੇਣਾ ਤੀ ਉੱਥੇ, ਨਾਲੇ ਉਹਦੇ ਕੋਲੇ ਜੱਸੀ ਕੋਲੇ।
ਐਨੇ ਵੀ ਅਸੀਂ ਪਾਗਲ ਨਹੀਂ ਹੈਗੀਆਂ।
ਪਾਗਲ ਨਹੀਂ ਹੈਗਾ, ਦਿਮਾਗ ਤਾਂ ਤੁਹਾਡਾ ਬਥੇਰਾ ਚੁਸਤ ਹੈ। ਅਸੀਂ ਇਹ ਸਕੀਮਾਂ ਤਾਂ ਬਥੇਰੀਆਂ ਲੜਾਉਣੀ ਹੋ, ਜੇ ਆਹੀ ਸਕੀਮਾਂ ਕਿਸੇ ਕੰਮ ਕਾਰ 'ਚ ਲੜਾ ਲਓ, ਘਰੇ ਬੁੜੀਆਂ ਨੇ 20 ਕੰਮ ਖੋਲ ਰੱਖੇ ਨੇ, ਤੁਸੀਂ ਬਸ ਇੱਕ ਸੌਣਾ ਜਾਣਦੀ ਹੋ।
ਦੇਖ ਨੀ ਦੇਖ ਕੀ ਲੱਛਣ ਕਰਦੀਆਂ ਨੇ। ਆ ਦੱਸ ਤਾਂ ਭੂਆ ਨੇ ਮੈਨੂੰ ਫੜਾ ਕੇ ਪੈਸੇ ਹੋ ਦਿਓ। ਚਲੋ ਐਂ ਕਰੋ, ਦੋਨੇ ਜਣੇ ਕੱਢੋ ਪੈਸੇ ਮੈਨੂੰ।
ਨੀ ਗੁੱਸਾ ਕਾਹਨੂੰ ਕਰਦੀ ਐ? ਪੈਸੇ ਚਾਹੀਦੇ ਨੇ?
ਹਾਂ ਦਿਓ, ਹੁਣ ਲੈ ਕੇ ਜਾਊਂਗੀ ਅੱਜ ਤਾਂ।
ਤੈਨੂੰ ਦੇ ਕੇ ਤੋਰਾਂਗੇ, ਠੰਡੀ ਰਹਿ ਤੂੰ ਮਾੜੀ ਜੀ, ਮੈਂ ਹੁਣੀ ਮੰਗਵਾਉਣੀ ਆ। ਨੀ Lovepreet, ਆ ਮਾੜੇ ਜਿਹੇ ਭੈਣ ਆਈ ਐ, ਪੈਸੇ ਦੇ ਕੇ ਜਾਈ।
ਦੇਣਗੇ ਲੱਗਦਾ ਅੱਜ ਤਾਂ।
ਹਾਂ, ਦੇ ਕੇ ਤੋਰਾਂਗੇ ਭੈਣੇ, ਪੂਰੇ ਨਾ ਗਿਣ ਕੇ ਲੈ ਕੇ ਜਾਈ।
ਲੈ ਫੜਾਓ ਪੈਸੇ ਫੜਾਓ, ਕਿੰਨੇ ਦਿਨ ਹੋ ਗਏ ਹੁਣ ਤਾਂ ਲਾਰੇ ਲਾਉਂਦੀਆਂ ਨੂੰ, ਅੱਜ ਤਾਂ ਫੜਾਏ ਦੋ।
ਐ ਕਰ,
ਕਿੰਨੇ ਕ ਦਈਏ?
ਅੱਧੇ ਤੂੰ ਦੇ ਦੇ, ਅੱਧੇ ਮੈਂ ਦੇ ਦਿੰਦੀ ਆ।
50,000 ਦੇ ਦਿੰਨੇ, 25 25।
ਹਾਂ, 25 25 ਦੇ ਦਿੰਨੇ ਆ।
ਹਾਂ।
ਜਾ ਤੈਨੂੰ
ਹਾਏ ਭੂਆ ਮਾਰਤੀ।
ਦਿੰਨੇ ਆ, ਤੈਨੂੰ ਠੋਲੂ।